ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Tru Ways ਦੇ ਪਲੇਟਫਾਰਮ ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਤੁਹਾਡੇ ਆਪਣੇ ਇਲਾਕੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ Tru Ways ਵੱਲੋਂ ਪਰਖ ਸਕਾਲਰਸ਼ਿਪ ਟੈਸਟ ਕੀ ਹੈ ਕੰਡਕਟ ਕੀਤਾ ਜਾ ਰਿਹਾ, ਜਿਹੜਾ ਕਿ 26 ਜਨਵਰੀ 2025 ਨੂੰ ਦਿਨ ਐਤਵਾਰ ਨੂੰ ਕੀ ਆ ਕੰਡਕਟ ਕੀਤਾ ਜਾਊਗਾ ਤੇ ਟਾਈਮ ਹੋਊਗਾ ਜੀ 9:30 ਦਾ। ਇਹ ਉਹਦਾ ਕੁਝ ਸਿਲੇਬਸ ਆ, ਤੁਸੀਂ ਨੋਟ ਕਰ ਸਕਦੇ ਹੋ, ਜਿਸ ਵਿੱਚ ਜਨਰਲ ਨੌਲੇਜ ਹੋਊਗੀ, ਐਸ ਜਿਵੇਂ PSSSB ਦਾ ਕਨਸੈਪਟ ਆ ਪੂਰਾ, ਉਸ ਬੇਸ ਤੁਹਾਡਾ ਐਗਜ਼ਾਮ ਹੋਊਗਾ। ਸੀਨੀਅਰ ਅਸਿਸਟੈਂਟ ਲੈਵਲ ਦਾ ਉਸ ਪੈਟਰਨ ਤੇ ਤੁਹਾਡਾ ਹੋਊਗਾ, ਜਿਵੇਂ ਪੰਜਾਬ history, culture, LR, mental ability ਤੇ ਨਾਲ ਪੰਜਾਬੀ, ਇੰਗਲਿਸ਼, ICT ਦੇ ਵੱਲ। ਇਸ ਤੋਂ ਇਲਾਵਾ ਤੁਹਾਡਾ ਕੋਡ ਕਿਵੇਂ ਹੋਊਗਾ, ਪੈਟਰਨ ਵਗੈਰਾ ਕਿਵੇਂ ਹੋਊਗਾ? ਸਭ ਤੋਂ ਪਹਿਲਾਂ ਜਿਵੇਂ ਪੇਪਰ A ਹੋਊਗਾ, ਜਿਹੜਾ ਕਿ ਇੱਕ ਕੁਆਲੀਫਾਈ ਨੇਚਰ ਦਾ ਹੋਊਗਾ, ਜਿਹਦੇ ਵਿੱਚ ਪੰਜਾਬੀ ਦੇ ਵੇਟੇਜ ਜਿਹੜੀ ਹੋਊਗੀ 10 ਕੁਐਸਚਨ ਦੀ ਹੋਊਗੀ। ਇਸ ਤੋਂ ਇਲਾਵਾ ਜਿਹੜਾ ਪੇਪਰ B ਹੋਊਗਾ, ਇਸ ਪੈਟਰਨ ਦੇ ਆਧਾਰ ਤੇ ਹੋਊਗਾ, ਜਿਹਦੇ ਵਿੱਚ 21 ਕੁਐਸਚਨ ਤੁਹਾਡੇ GK ਦੇ ਹੋਗੇ, including current affair, clear? Second part ਤੁਹਾਡਾ ਮੈਥ ਤੇ ਰੀਜ਼ਨਿੰਗ ਦਾ ਹੋਊਗਾ, ਜਿਹਦੇ ਵਿੱਚ 21 ਕੁਐਸਚਨ ਹੋਣਗੇ along with English 5 and ICT ਦੇ 3। ਸੋ ਇਹ ਪ੍ਰੋਪਰ ਜੋ ਹੋਊਗਾ ਤੁਹਾਡਾ 60 ਦਾ ਕੁਐਸਚਨ ਹੋਊਗਾ, ਪੈਟਰਨ ਵਗੈਰਾ ਹੋਊਗਾ। ਸੋ ਸੀਟ ਕੀ ਆ ਲਿਮਟਿਡ ਆ, ਜਿਹੜੇ ਕਿ 50 ਸਟੂਡੈਂਟ ਜਿਹੜੇ ਫਸਟ ਕਰਨਗੇ ਉਹਨਾਂ ਲਈ ਬਿਲਕੁਲ ਫ੍ਰੀ ਕੀਤਾ ਜਾਊਗਾ। ਜਿਹੜੇ ਨੈਕਸਟ ਹੋਣਗੇ ਉਹਨਾਂ ਲਈ ਅਸੀਂ 200 ਰੁਪਏ ਦੀ ਕੀ ਆ ਚਾਰਜ ਫੀਸ ਰੱਖੀ ਆ, ਇਹ ਤੁਸੀਂ ਕਰਵਾ ਸਕਦੇ ਹੋ। ਇਸ ਟੈਸਟ ਦੇ ਕੁਝ ਇੰਟਰਸਟਿੰਗ ਇਨਾਮ ਰੱਖੇ ਗਏ ਆ, ਜਿਵੇਂ ਫਸਟ ਪ੍ਰਾਈਜ਼ ਤੁਹਾਡੀ ਸਕਰੀਨ ਤੇ ਸ਼ੋ ਹੋ ਹੀ ਰਿਹਾ, ਜਿਵੇਂ ਕਿ 4100, ਸੈਕੰਡ ਕੀ ਹੈ ਜੀ 2100 ਐਂਡ ਥਰਡ ਕੀ ਹੈ ਜੀ 1100। ਸੋ ਬੇਸਿਕਲੀ ਇਸ ਟੈਸਟ ਵਿੱਚ ਕੀ ਆ, ਜਿਸ ਦਿਨ ਤੁਹਾਡਾ ਟੈਸਟ ਕੰਡਕਟ ਕੀਤਾ ਜਾਊਗਾ ਉਸ ਦਿਨ ਤੁਹਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗੀ ਤੇ ਉਸੇ ਦਿਨ ਹੀ ਤੁਹਾਡਾ ਚੈੱਕ ਕੀਤਾ ਜਾਊਗਾ, ਤਾਂ ਕਿ ਬਿਲਕੁਲ ਜਿਹੜੀ ਟਰਾਂਸਪੇਰੈਂਸੀ ਆ ਮੇਨਟੇਨ ਕੀਤੀ ਜਾ ਸਕੇ। So thank you so much.